ਕਲੇਰਾਂ ਦਾ ਇੱਕ ਸਰੀਰ ਬਾਬਾ ਜੀ ਕੋ ਆਇਆ ਗੱਲ ਸੁਣਨ ਆ ਲਈ ਜੀ ਮੈਨੂੰ ਕੋਈ ਮਿਲਿਆ ਉਹ ਕਹਿਣ ਲੱਗਾ ਬਾਬਾ ਅਨੰਤ ਸਿੰਘ ਜੀ ਨੂੰ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਇਹ ਬੜਿਆਂ ਦੀ ਹਾਲਤ ਹੋਏਗੀ ਮੇਰੇ ਸਹੇਲੇ ਮਾਪੁਰਸ਼ੋ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਗਰੀਬੀ ਵੀ ਘਰ ਵਿੱਚ ਅੱਕਦੀ ਦੂਜੇ ਲਫ਼ਜ਼ ਲਿਖੇ ਆ ਸਮੇਂ ਨੂੰ ਕੱਟਣ ਲਈ ਨੋਂ ਲੈ ਕਾਗਜ਼ ਰਖਾਏ ਜਗ੍ਹਾ ਦੇ ਗਰੀਬੀ ਆਪਦੀ ਤੇ ਸੰਪਤੀ ਵੀ ਇਹ ਸੰਪਤੀ ਲਵੇ ਲਿਖਿਆ ਸਾਖੀਆਂ ਸੰਪਤੀ ਵੀ ਜਬਤ ਹੋ ਗਈ ਆ ਕੋ ਸਾਥਨਾ ਇਸ ਤਾਂ ਨੇ ਭਰੀਆਂ ਬੈਂਕ ਨੇ ਬੋਲੀ ਕਰਾਉਂਦੀ ਜਬਤ ਹੋ ਗਈ ਇੰਨਾ ਕੁਝ ਹੋਣ ਨਾਲ ਸੋਚ-ਸੋਚ ਕੇ ਸਰੀਰ ਨੂੰ ਕਈ ਰੋਗ ਵੀ ਲੱਗ ਗਏ ਚੌਥਾ ਆਖਿਆ ਸਰੀਰ ਨੂੰ ਰੋਗ ਲੱਗਣ ਕਰਕੇ ਸੰਪਤੀ ਜਵਤ ਹੋਣ ਕਰਕੇ ਘਰ ਵਿੱਚ ਗਰੀਬੀ ਆਣ ਕੇ ਕਰਕੇ ਦੁੱਖਾਂ 'ਚ ਘਿਰਨ ਚਰ ਕੇ ਸੁਣਿਓ ਨਜ਼ਦੀਕੀ ਵੀ ਸਾਥ ਛੱਡ ਗਏ ਇਕ ਕੋਈ ਜਿਹੜਾ ਸਾਧ ਨਹੀਂ ਛੱਡਦਾ ਆਖੋ ਸਤਨਾਮ ਨੀਂ ਤੇ ਫਿਰ ਆਮ ਦੁਨੀਆਂ ਲਾਗੂ ਹੋਏ ਦੁਸ਼ਮਣਾਂ ਸਾਥ ਵੀ ਭਜ ਥਲੇ ਲਾਗੂ ਹੋਏ ਦੁਸ਼ਮਣਾਂ ਸਾਥ ਵੀ ਭਜ ਥਲੇ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸਰਾਮ ਆਕੋ ਸਤਨਾਮ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸਰਾਮ ਮਾਇਆ ਹੈ ਹੀ ਨਹੀਂ ਉਹ ਬੰਦੇ ਦਾ ਨਾਮ ਹੈ ਪਰਸਰਾਮ ਮਾਇਆ ਹੈ ਹੀ ਨਹੀਂ ਤੇ ਜਿਹੜਾ ਵੀ ਆਵਾਜ਼ ਮਾਰਦਾ ਨਾ ਉਹ ਪਰਸ ਇਧਰ ਆ ਗਰੀਬੀ ਹੈ ਨਾ ਥੋੜੀ ਜੀ ਆ ਗਈ ਕਹਿੰਦੇ ਨਾਮ ਚੇਂਜ ਹੋ ਗਿਆ ਪਰਸੂ ਜੀ ਇੰਦਰ ਆਣਾ ਆਕੋ ਸਤਨਾ ਵਾਹ ਹੋਰ ਆ ਗਈ ਨਾਮ ਹੋਰ ਚੇਂਜ ਹੋ ਗਿਆ ਪਰਸਰਾਮ ਜੀ ਕੀ ਹਾਲ ਹੈ ਆਕੋ ਸਤਨਾ ਹਾਂ ਪਰਸਰਾਮ ਜੀ ਘਰ ਚਰਨ ਪਾਇਓ ਉਹ ਫਿਰ ਸਿਆਣਿਆਂ ਨੇ ਕਥਨ ਲਿਖਿਆ ਕਈ ਅਰੀ ਧਰਤੀ ਤੇ ਮਾਇਆ ਨਾ ਦੇ ਦਿੰਦੀ ਐ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸ ਰਾਮ ਆਖੋ ਸਤਨਾਮ ਵਾਹਿਗੁਰੂ ਕਹਿਣ ਲੱਗਾ ਮਹਾਪੁਰਸ਼ੋ ਗਰੀਬੀ ਵੀ ਸੰਪਤੀ ਵੀ ਜਬਤ ਹੋ ਗਈ ਸਰੀਰ ਨੂੰ ਕਈ ਰੋਗ ਨਜ਼ਦੀਕੀ ਵੀ ਸਾਥ ਛੱਡ ਗਏ ਆਖੋ ਸਤਨਾਮ ਵਾਹਿਗੁਰੂ ਇੱਕਲੇਰਾ ਦਾ ਸਰੀਰ ਜੀ ਕਹਿੰਦਾ ਜੀ ਇੰਜ ਲੱਗ ਰਿਹਾ ਕਿਸੇ ਨੇ ਘਰ ਕੁਝ ਕੀਤਾ ਹੋਇਆ ਹੈ ਇਤਨਾ ਆਣ ਦੁੱਖ ਤੇ ਬਹੁਤੇ ਬੰਦੇ ਇੱਧਰ ਜੋੜਦੇ ਇੰਜ ਲੱਗਦਾ ਕਿਸੇ ਕੋਈ ਕੀਤਾ ਬਾਬਾ ਨਾਨਕ ਸਿੰਘ ਹੱਸ ਪਏ ਕਹਿੰਦੇ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਕਹਦੇ ਉਹ ਗੱਜ ਕੇ ਸਾਥ ਵਾਹਿਗੁਰੂ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਦੀ ਰਸਤਾ ਦੇ ਰਸਤਾ ਹੀ ਦੇ ਦੇ ਵਿਛੜਿਆ ਹੋਇਆ ਸੰਤ ਰੱਬ ਤੁਹਾਰ ਜੋ ਹਰ ਸਵੇ ਉਹ ਤੇ ਪ੍ਰਾਖੀ ਸੰਤ ਸੰਗ ਉਧਰੇ ਜਨਮ ਤਾਂ ਕੈ ਨੇ ਨਾ ਆਵੇ ਜਨਮ ਜਨਮ ਤੋਂ ਵਿਛੜਿਆ ਹੋਵੇ ਜਨਮ ਜਨਮ ਤੋਂ ਵਿਛੜਿਆ ਹੋਵੇ ਤਨ ਹਰ ਸਿਉ ਆਪ ਮਿਲਾਵੇ ਵਿਛੜਿਆ ਹੋਇਆ ਨੂੰ ਸੁਖ ਲਾਪਨਾ ਢੋੜ ਦੇ ਵਿਛੜਿਆ ਮਿਆ ਨੂੰ ਸੰਤ ਰਬ ਨਾਲ ਹੋ ਮਾ ਬੀਰੇ ਸੰਤ ਕੀ ਗੇ ਨਾ ਛੋਡੀਏ ਮਾਰਗ ਲਗਾ ਜਾ ਸੰਤਾ ਦੀ ਗਲੀ ਨਾ ਛੱਡੀ ਉਸ ਮਾਰਗ ਤੇ ਤੁਰਿਆ ਹੀ ਜਾਈਂ ਬੇਖਤੀ ਪੁਨੀਤ ਹੋਏ ਪੇਟ ਤੇ ਜੱਤੀ ਇਹ ਨਾ ਜਿਗਰਿਆ ਹੋਇਆ ਨੋ ਸੰਤ ਰੱਬ ਨਾਲ ਸਾਰੇ ਬੋਲੋ ਜਿਗਰਿਆ ਹੋਇਆ ਤੂੰ ਸੰਤ ਰੱਬ ਨਾਲ ਜੋੜ ਕੇ ਹੀ ਜਿਗਰਿਆ ਹੋਇਆ ਤੂੰ ਸੰਤ ਰੱਬ ਨਾਲ ਭਾਈ ਜਾਨ ਫਟੇ ਟੀਵੀ ਬੰਦ ਹੋਣ ਲੱਗੇ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਚੈਨਲ ਮੈਂ ਬੋਲਦਾ ਕੀਰਤਨ ਪ੍ਰਦਾਨਾ ਵਾਣੀ ਟੋਡਨਟ ਹੋਰ ਸਾਰੇ ਜਿਹੜੇ ਮੈਂ ਬੋਲਦਾ ਕੋਈ ਲਾ ਲਿਓ ਪਰ ਲਿੰਕ ਨਾ ਟੁੱਟੇ ਉਸ ਤਰ੍ਹਾਂ ਪੰਜ 10 ਮਿੰਟ ਦੀ ਸਮਾਪਤੀ ਹੋ ਜਾਈ ਜੀ ਆਜ ਉਹ ਪ੍ਰਕਰਨ ਨਹੀਂ ਲਾ ਗਏ ਜਿਹਨੂੰ ਪੂਰਾ ਕਰੀ ਗਏ ਕਹਿਣ ਲੱਗਾ ਜੀ ਰਸਤਾ ਹੀ ਦੇ ਦੇ ਜਿਹੜਾ ਸੁਣਿਓ ਬਾਬਾ ਨਾਨਕ ਜੀ ਕਹਿੰਦੇ ਨਾਮ ਜਪਿਆ ਕਰ ਗੱਲਾਂ ਸੁਣਿਓ ਧਿਆਨ ਨਾਲ ਸਤ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਗੱਲ ਧਿਆਨ ਨਾਲ ਸੁਣਿਓ ਦਵਾਰਾ ਪਾਪਾ ਜੀ ਕਹਿੰਦੇ ਨਾਮ ਜਪਿਆ ਕਰ ਸਾਧ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਆਇਸਤਾ ਆਇਸਤਾ ਠੀਕ ਹੋ ਜਾਏਗਾ ਅਗੋਂ ਇਹ ਕੀ ਕਹਿੰਦਾ ਕਹਿੰਦਾ ਬਾਬਾ ਜੀ ਐਡਾ ਠੰਡਾ ਰਸਤਾ ਨਾ ਦਿਓ ਮੈਨੂੰ ਆਖੋ ਸਾਧੂ ਮੈਂ ਇੰਨਾ ਕਿ ਦੁਖੀ ਆ ਮੈਨੂੰ ਸ਼ਾਰਟਕਟ ਰਸਤਾ ਦਿਓ ਕੰਮ ਜਲਦੀ ਹੋ ਜੇ ਆਖੋ ਸਾਧੂ ਬੜੇ ਧਿਆਨ ਨਾਲ ਸੁਣੋ ਉਹ ਕਹਿਣ ਦਾ ਲਹਿਜਾ ਜਾਂ ਭੋਲਾਪਨ ਜਾਂ ਅੰਦਰੋਂ ਬੰਦਾ ਦੁਖੀ ਕਲਪਿਆ ਇਹੋ ਜਿਹਾ ਸੀ ਵੀ ਦਿਆਲੂ ਹੋ ਗਏ ਕਹਿੰਦੇ ਮੈਂ ਸਾਸਾਂ ਨੂੰ ਹੀ ਕਰਨੂੰ ਨਾਮ ਨਹੀਂ ਜਪ ਲੂੰ ਸੇਵਾ ਵੀ ਕਰ ਲਾਂਗਾ ਆਇਸਪਾ ਇਸ ਤਾਲਾ ਕੰਮ ਕੱਟਦੇ ਹੋ ਸ਼ਾਰਟਕਟ ਰਾਹ ਦੇ ਦਿਓ ਇੱਕ ਇੱਕ ਦਿਨ ਕੱਟਣਾ ਔਖਾ ਹੈ ਇੱਕ ਇੱਕ ਦਿਨ ਕੱਟਣਾ ਮੈਨੂੰ ਸ਼ਾਰਟਕਟ ਰਾਹ ਦੇ ਦਿਓ ਸੁਣਿਓ ਜੀ ਪਾਪਾ ਹੀ ਨੇ ਇੰਨਾ ਹੀ ਕਿਹਾ ਰਾਹ ਤੇ ਹੈਗਾ ਸ਼ਾਰਟਕਟ ਜੋ ਕਾਹਾਂਗੇ ਕਰੇ ਪਰ ਧਿਆਨ ਨਾਲ ਸੁਣੋ ਜੋ ਕਾਹਾਂਗੇ ਕਾਹਾਂਗੇ ਕਰੇਗਾ ਕਹਿੰਦਾ ਜੀ ਜੋ ਆਪ ਜੀ ਕਹੋਗੇ ਮੈਂ ਕਰਾਂਗਾ ਪੂਰਾ ਯਤਨ ਕਰਾਂਗਾ ਬਾਬਾਈ ਕਹਿੰਦੇ ਵੇਖ ਲੈ ਸ਼ਾਰਟਕਟ ਰਸ ਹੈਗਾ ਜੋ ਕਾਹਾਂਗੇ ਕਰਾਂਗਾ ਜੀ ਮੈਂ ਕਰਾਂਗਾ ਬਾਬਾਈ ਕਹਿੰਦੇ ਬਾਬਾ ਨਾਨਕ ਜੀ ਬਾਬਾ ਨਸੀਂ ਦੀ ਕਮਾਈ ਵਾਲੇ ਮਾਪੇ ਬੰਦਗੀ ਹੀ ਬੰਦਗੀ ਕਹਿੰਦੇ 2 ਵਜੇ ਉੱਠਣਾ ਹੈ ਆਖੋ ਸਤਨਾ ਸੁਣ ਲਓ ਸ਼ਾਰਟਕਟ ਰਹਾ ਮੈਂ ਆਪਣੀ ਜ਼ਿੰਦਗੀ ਚ ਨਹੀਂ ਜੇ ਸੁਣਿਆ ਅਗਲੀ ਗੱਲ ਸੁਣੋ 2 ਵਜੇ ਉੱਠਣਾ ਹੈ 7 ਵਜੇ ਅੱਧੇ ਘੰਟੇ ਚ ਕਰ ਲੈਣਾ ਸਤਨਾ ਹਾਂਜੀ 2:30 ਵਜੇ ਬਾਬਾ ਜੀ ਕਹਿੰਦੇ 2:3 ਵਜੇ ਘਰੋਂ ਨਿਕਲਣਾ ਹੈ ਇਹ ਗੱਲ ਮੈਂ ਪਹਿਲੀ ਵਾਰੀ ਸੁਣੀ ਸੀ ਮਾਂ ਪੁਰਸ਼ਾਂ ਦੇ ਜੀ ਅੱਗੇ ਵੈਸੇ ਬੋਲੀਏ 2 ਤੋਂ 2:3 ਸ਼ਨਾਣ 2:3 ਵਜੇ ਨਿਕਲਣਾ ਹੈ ਆਪਣੇ ਪਿੰਡ ਵਿੱਚ ਇਕਲੇਰਾ ਦਾ ਸ਼ਰੀਰ ਆਪਣੇ ਪਿੰਡ ਵਿੱਚ ਹੋਕਾ ਦੇਣਾ ਹੋਕਾ ਉਹ ਹੋਕਾ ਸੁਣ ਲਓ ਜਿਹੜਾ ਲਿਖਿਆ ਉਸ ਤੋਂ ਬਾਅਦ ਅਜੇ ਪੂਰੀ ਗੱਲ ਸੁਣਨੇ ਆਂ ਕੰਮ ਬੜਾ ਔਖਾ ਪਿੰਡ 'ਚ ਹੋ ਕਾ ਦੇਣਾ ਕਹਿੰਦੇ ਘਰ ਘਰ ਦੇ ਕੇ ਤੁਰੀ ਜਾਈਂ ਤੇ ਉੱਚੀ ਉੱਚੀ ਬੋਲਣਾ ਹਰ ਘਰ ਗਏ ਓਠ ਜਾਗ ਸਵੇਰੇ ਦੀ ਮਨਾਂ ਤੇਰੇ ਨਾ ਅਕੰਟਾ ਹੋਕਾ ਦੇਣਾ ਪੂਰੀ ਵਿਧੀ ਦੇ ਦੇਣਾ ਦੋ ਉਠਣਾ ਢਾਈ ਤੱਕ ਇਸ਼ਨਾਨ ਢਾਈ ਤੋਂ ਤਿੰਨ ਅੱਧਾ ਘੰਟਾ ਆਪਣੇ ਆਪੇ-ਪਾਸੇ ਕਰਦੇ ਹੋਕਾ ਦੇਣਾ ਦੋ ਤੇ ਢਾਈ ਤੇ ਦਿਨ ਤਿੰਨ ਵਜੇ ਬਾਬਾ ਜੀ ਕਹਿੰਦੇ ਘਰ ਆ ਗਏ ਜੀ ਆ ਗਏ ਬਾਬਾ ਜੀ ਕਹਿੰਦੇ ਘਰ ਆ ਕੇ ਤਿੰਨ ਵਜੇ ਜਿਹੜਾ ਹੌਕਾ ਦੂਜਿਆਂ ਨੂੰ ਦੇ ਕੇ ਆਇਆ ਫਿਰ ਆਪ ਕਮਾਉਣਾ ਹੈ ਉਹ ਕੀ ਕਮਾਉਣਾ ਹੈ ਬਾਬਾ ਜੀ ਕਹਿੰਦੇ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰਨਾ ਇਹ ਕਿਉਂਗਾ ਸਤਨਾ ਕਰਤਾ ਧਰਬਾ ਨਿਰਭਉ ਨਿਰਵੈਖ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਾਪਿਆ ਜਤ ਜੁਗਤ ਸਤ ਹੇ ਵੀ ਸਤਨੰਗੋਦੀ ਵੀ ਸਤ ਜੇ ਕਿਉਂ ਕਾ ਸਤ ਨਾਮ ਕੰਤਾੁਰ ਨਿਰਭਉ ਜੀਵੇ ਕਤਾਰ ਮੂਰ ਸਹੁ ਨਿਜੇ ਵਾ ਗੁਰ ਪਰਸਾਬਿਆਰ ਸਤ ਜੁਬਾਰ ਸਤ ਹੇ ਵੀ ਸਤਨੰਗੋਦੀ ਵੀ ਸਤ ਪਾਪਾ ਜੀ ਕਹਿੰਦੇ 2.5 ਘੰਟੇ ਮੂਰ ਮੰਤਰ ਦੀ ਕਮਾਈ ਕਰਨੀ ਕੱਟ ਤੋਂ ਕੱਟ ਵੱਧ ਜਿੰਨੀ ਤੇਰੀ ਵਰਦੀ ਇਹਦਾ ਪਹਿਰਾ ਨਾ ਭਰੇ ਦੇ ਤਾ ਨਾ ਬਾਬਾ ਜੀ ਕਹਿੰਦੇ ਜਿਹੜਾ ਅੱਧਾ ਘੰਟਾ ਹੋਕਾ ਦੇ ਕੇ ਆਉਣਾ ਨਾ ਪਿੰਡ ਵਿੱਚ ਕਬਰਾਂ ਹੀ ਨਾ ਕਈ ਤੇਰੇ ਤੋਂ ਪਰੇਸ਼ਾਨ ਵੀ ਹੋ ਜਾਣਗੇ ਆਕੋ ਸਤਨਾਮ ਉਹ ਕੀ ਸਾਡੀ ਨੀਂਦ ਖਰਾਬ ਕਰ ਦਿੰਦਾ ਸਵੇਰੇ ਸਵੇਰੇ ਕਈ ਤੇਰੇ ਨਾਲ ਝਗੜਾ ਵੀ ਕਰਦੇ ਕਈ ਤੇਰੇ ਤੋਂ ਤੰਗ ਵੀ ਆਣਗੇ ਵੀ ਤੂੰ ਸਾਡੀ ਨੀਂਦ ਖਰਾਬ ਕਰਦਾ ਪਾਪਾ ਜੀ ਕਹਿੰਦੇ ਤੇਰੇ ਹੌਕਾ ਦੇਣ ਦਾ ਸਦਕਾ 2 4 5 10 ਵੀ ਜੁੜ ਗਏ ਉਹਨਾਂ ਦਾ ਸਦਕਾ ਤੇ ਤੇਰੇ ਢਾਈ ਘੰਟੇ ਦੇਣ ਦਾ ਸਦਕਾ ਬਾਬਾ ਜੀ ਕਹਿੰਦੇ ਜਨਮਾਂ ਦੇ ਪਾਪ ਦਿਨਾਂ ਵਿੱਚ ਹੀ ਧੋਤੇ ਜਾਣਗੇ ਬੜੇ ਧਿਆਨ ਨਾਲ ਗੱਲ ਸੁਣੋ ਜਨਮਾਂ ਦੇ ਪਾਪ ਸਤਿ ਆਕਾਲ ਸ਼ਾਰਟਕਟ ਜਨਮਾਂ ਦੇ ਪਾਪ ਦਿਨਾਂ 'ਚ ਅਮਰਤ ਵੇਲਾ ਐਡਾ ਮਹਾਨ ਏ ਆਪ ਜਪੋ ਅਬਰੇ ਨਾਮ ਜਪੋ ਨਾਮ ਜਪੋ ਉਠ ਜਾਗ ਸੁਵੇਰੇ ਜੀ ਮਨਾ ਲੈ ਨਾਮ ਜਪਣਾ ਦਾ ਰੇਲਾ ਉਠ ਜਾਗ ਸੁਵੇਰੇ ਜੀ ਮੈਂ ਬੋਲਿਆ ਤਾਂਦਰ ਸੁਣੀ ਪੁਕਾਰ ਤਾਂਦਰ ਸੁਣੀ ਪੁਕਾਰ ਹੋ ਜੀ ਉੱਠ ਜਾ ਸਵੇਰੇ ਜੀ ਮਨਾ ਲੈ ਨਾਮ ਝਪੜਦਾ 베ਨਾ ਉੱਠਿਆ ਕ੍ਰਿਸ਼ਨ 베 ਬੜੀ ਤਕੜੀ ਦਵਾਈ ਹੈ ਤਕੜੀ ਮੋਹੋ ਕੇ ਬੋਲਣ ਬੋਲੀਏ ਜੇ ਸੁਣ ਧਰੇ ਪਿਆਰ ਅਮਰਤ ਦੇਲਾ ਵੜਿਆਈ ਬਾਬਾ ਜੀ ਕਹਿੰਦੇ ਮੈਂ ਫੇਰ ਬੋਲਦਾ ਹੁਣ ਕਿਹਾ ਸੀ ਸ਼ਾਰਟਕਟ ਆ ਬਾਬਾ ਜੀ ਕਹਿੰਦੇ ਆਹ ਸ਼ਾਰਟਕਟ ਤੇਰੀ ਵਾਇਬਰੇਸ਼ਨ ਨਾਲ 8 10 ਵੀ ਜੁੜ ਗਏ ਇੱਕ ਆਪ ਘਵਾਏਗਾ ਜਨਮਾਂ ਦੇ ਪਾਪ ਦਿਨਾਂ 'ਚ ਧੋਤੇ ਜਾਣਗੇ ਜਨਮਾਂ ਦੇ ਸੰਗਤ ਜੀ ਉਹਨੇ ਬਸ ਪੱਲਾ ਫੜ ਲਿਆ ਲੱਗ ਪਿਆ 2 ਵਜੇ ਉੱਠਣਾ ਇਸ਼ਨਾਨ ਕਰਕੇ ਤੇ ਪਿੰਡ ਜਾਂਦਾ ਘੰਟਾ ਹੋਕਾ ਦੇਣਾ ਉੱਠ ਜਾਵ ਸਵੇਰੇ ਜੀ ਵਹਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਈ ਪਹਿਲੀ ਵਾਰੀ ਲਾਈਵ ਦੇਖ ਰਹੇ ਹੁੰਦੇ ਨੇ ਬਾਅਦ ਇਹ ਹੋਕਾ ਅੱਜ ਵੀ ਪੁੱਛੋ ਸਾਹਿਬ ਦਿੱਤਾ ਜਾਂਦਾ ਆਖੋ ਸਤਨਾਮ ਵਾਹਿਗੁਰੂ ਪੁੱਛੋ ਸਾਹਿਬ ਪਠੰਡੇ ਕੋ ਬਾਬਾ ਮਾਰਨਾਮ ਸਿੰਘ ਜੀ ਬਾਬਾ ਖੈਮ ਸਿੰਘ ਜੀ ਐਸ ਵਾਲੇ ਸੇਵਾ ਨਿਭਾਰੇ ਬਾਬਾ ਸੁਣਦੇ ਅੱਜ ਵੀ ਸਵੇਰੇ ਪੜਿਆ ਜਾਂਦਾ ਉੱਥੇ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ ਉਹ ਜਦੋਂ ਹਾਜ਼ਰੀ ਸ਼ੁਰੂ ਕੀਤੀ ਜੰਦ ਹਫਤਿਆਂ ਵਿੱਚ ਡੋਰੀ ਦੇ ਉਹਦੇ ਹੱਥ ਜੀ ਹਨ ਉਹਦੇ ਲਈ ਮਾਮੂਲੀ ਗੱਲ ਜੰਦ ਹਫਤਿਆਂ ਜੀ ਇੱਕ ਅੱਧਾ ਟੋਟਾ ਫਲਾੜਦਾ ਪਿਆ ਸੀ ਉਹ ਕਹਿੰਦੇ ਰੇਟ ਵੱਧ ਗਏ ਉਹਨੂੰ ਵੇਚਿਆ ਕੁਝ ਕਰਜ਼ੇ ਲੱਥਦੇ ਜ਼ਬਤ ਸੰਪਤੀ ਵੀ ਮਿਲ ਗਈ ਮਾਇਆ ਵੀ ਆਣੀ ਸ਼ੁਰੂ ਹੋ ਗਈ ਕੰਮ ਵੀ ਚੱਲ ਪਏ ਵਰਤ ਵਿਲੇ ਦੇ ਸਦਕੇ ਜਦੋਂ ਮਾਇਆ ਆ ਗਈ ਸੰਪਤੀ ਜ਼ਬਤ ਮਿਲ ਗਈ ਕੰਮ ਚੱਲ ਪਏ ਜਿੰਨੇ ਰਿਸ਼ਤੇਦਾਰ ਪਾਸੇ ਹੋਏ ਸੀ ਸਾਰੇ ਕੋਲ ਆ ਗਏ ਆਪੋ ਸਤਨਾ ਵਾਹਿਗੁਰੂ ਸਾਰੇ ਨੇੜੇ ਆ ਗਏ ਕਾਇਆ ਹੀ ਪਲਟ ਗਈ ਗਰੀਬੀ ਵੀ ਕੱਟੀ ਗਈ ਗਰੀਬੀ ਕੱਟਣ ਨਾਲ ਚਿੰਤਾ ਖਤਮ ਹੋ ਗਈਆਂ ਸਰੀਰ ਵੀ ਰਾਜੀ ਮੈਂ ਕਿ ਬੇਨਤੀ ਕਰਦੇ ਐਡੀ ਮੇਰ ਹੋ ਗਈ ਅਮਰਤ ਵੇਲੇ ਦਾ ਸਦਕਾ ਸਾਰਾ ਪਰਿਵਾਰ ਕੈਨੇਡਾ ਚ ਸੈੱਟ ਹੋ ਗਿਆ ਆਖੋ ਸਤਨਾਮ ਬੱਚੇ ਜਾਂ ਜਾਂ ਚ ਸਭ ਇਹ ਸਾਰਾ ਪਰਿਵਾਰ ਕੈਨੇਡਾ ਚ ਹੈ ਤਿੰਨ ਬੇਟੇ ਅਗਾ ਫਿਰ ਪੁੱਤਰ ਫੇਮ ਕਾਫੀ ਹੋ ਗਏ ਉਦੋਂ ਦੀ ਗੱਲ ਅੱਜ ਵੀ ਇਹ ਪਰਿਵਾਰ ਕੈਨੇਡਾ 'ਚ ਰਹਿੰਦੇ ਆ ਤਿੰਨ ਤਿੰਨ ਮਹੀਨੇ ਬਾਅਦ ਇੱਕ ਮੈਂਬਰ ਆਂਦਾ ਏ ਉਸੇ ਤਰ੍ਹਾਂ ਹੀ ਹੋਕਾ ਦਿੰਦਾ ਆਖੋ ਸਾਦਨਾ ਕਿ ਬਾਬਾ ਨਾਨਕ ਸਿੰਘ ਜੀ ਦੀ ਦਿੱਤੀ ਰਾਹ ਨੂੰ ਛੱਡਣਾ ਨਹੀਂ ਕਿਤੇ ਫੇਰ ਜਾਜਾ ਦਾ ਸਾਈਕਲ ਤੇ ਨਾ ਜੀ ਆਖੋ ਸਾਦਨਾ ਉਹ ਹੈ ਔਰ ਇਸ ਪਰਿਵਾਰ ਨੂੰ ਅੱਜ ਵੀ ਘੰਟੀ ਵਾਲਾ ਪਰਿਵਾਰ ਗਿਆ ਕਿਉਂਕਿ ਬਾਬਾ ਜੀ ਨੇ ਕਿਹਾ ਹੀ ਹੱਥ ਚੋਂ ਟੱਲੀ ਜੀ ਲੈ ਲਈ ਜਦੋਂ ਹੌਕਾ ਦੇਣਾ ਹੈ ਨਾ ਉੱਠ ਜਾਗ ਸਵੇਰੇ ਜੀ ਅੱਜ ਵੀ ਇਹ ਪਰਿਵਾਰ ਨੂੰ ਟੱਲੀ ਵਾਲਾ ਕੈਨੇਡਾ 'ਚ ਰਹਿੰਦਾ ਹਰ 3 ਮਹੀਨੇ ਬਾਅਦ ਇੱਕ ਮੈਂਬਰ ਇੱਥੇ ਆਉਂਦਾ ਏ ਡਿਊਟੀ ਭਗਦਾਉਂਦਾ ਓਹ ਚਲਾ ਜਾਂਦਾ ਅਗਲਾ ਆ ਜਾਂਦਾ ਇੰਜ ਆਪੇ ਜਿਉਂ ਉਹਨਾਂ ਨੇ ਵੰਡਿਆ ਇੱਕ ਮਹਾਂਪੁਰਖ ਦਾ ਬਚਨ ਜਿਨ੍ਹਾਂ ਚਰ ਹੋ ਸਕੇ ਨਿਭੀ ਜਾਵੇ ਆਖੋ ਸਾਧ ਸੰਗਤ ਜਿਹੜਾ ਉਹਨਾਂ ਦਿੱਤਾ ਹੈ ਤੋ ਜਿੰਨੀਆਂ ਸੰਗਤਾਂ ਆਈਆਂ ਜੇ ਮੇਰੀ ਵੀ ਅਰਦਾਸ ਕਰਿਓ